ਜਾਮ ਇਹਦਾ ਕਰਕੇ ਲੱਗਾ ਜੀ, ਇਹ ਟੂਲਾਂ ਵਾਲੇ ਕਰਦੇ ਗੁੰਡਾਗਰਦੀ। ਜੇ ਗੱਡੀ ਵਿੱਚ ਕੋਈ ਮਾਸਾ ਵੀ ਓਵਰਲੋਡ ਵੱਧ ਹੋਵੇ, ਪਾਸੇ ਅਗਲੇ ਨੂੰ ਕੁੱਟਣ ਦੇ ਘਰੇ ਡਾਂਗਾ ਕੱਢ ਲੈਂਦੇ ਚਾ। ਇਹਨਾਂ ਗੁੰਡੇ ਪਾਲੇ ਹੈਗੇ ਜੀ ਇਹਨਾਂ ਸਾਰੇ। ਕੰਮ ਇੱਕ ਕਰਦਾ, ਸੱਤ ਅੱਠ ਬੰਦੇ ਇਹਨਾਂ ਪਾਲੇ ਆਪਣੇ ਬ- ਗਲ ਪੈ ਜਾਂਦੇ। ਹੁਣ ਉਹ ਬੰਦੇ ਵਿਚਾਰੇ ਕੀ ਦਾ ਗਲਤੀ ਹੈ ਜੀ? ਪਰ ਉਹ ਟਾਈਮ ਮਿਸ ਹੁੰਦਾ ਪਿਆ, ਉਹ ਜਾ ਕੇ ਰਾੜ ਮਾਰਤੀ ਇਹਨਾਂ ਨੂੰ ਜਾ ਕੇ ਮਾਰਦੀ।
ਰੋਡ ਮਾਰੀ ਹੈ ਪੀਆਰਟੀਸੀ ਤੇ
ਆ ਰਾ- ਰਾੜ ਮਾਰੀ ਜੀ, ਤੇ ਰਾੜ ਮਾਰ ਕੇ ਇਹਨਾਂ ਬੰਦੇ ਇੱਧਰ ਭਜਾ ਤੇ, ਸੱਤ ਅੱਠ ਬੰਦੇ ਭਜਾ ਤੇ ਇੱਧਰ ਨੂੰ।
ਟੋਲ ਵਾਲੇ?
ਹਾਂਜੀ, ਟੂਲ ਵਾਲੇ ਭਜਾਤੇ ਆ।
ਤੁਸੀਂ ਟਰੱਕ ਡਰਾਈਵਰ ਹੋ ਜੀ?
ਹਾਂਜੀ, ਟਰੱਕ ਡਰਾਈਵਰ ਜੀ।
ਕਿੰਨੇ ਵਜੇ ਦਾ ਜਾਮ ਲੱਗਿਆ ਹੋਇਆ ਜੀ?
ਇਹ ਸੱਤ ਵਜੇ ਲੱਗਾ ਜੀ ਆਮ।
ਸੱਤ ਵਜੇ ਦਾ।
ਹਾਂਜੀ ਹਾਂਜੀ। ਆਹ ਗੱਡੀ ਗਾੜੀ ਖਲੋਤੀ, ਇਹਨਾਂ ਬਹਿਸਬਾਜ਼ੀ, ਕਹਿੰਦੇ ਸਾਡਾ ਟਾਈਮ ਮਿਸ ਹੁੰਦਾ ਪਿਆ ਵਾ ਤੇ ਉਹਦਾ ਕਰਕੇ ਕਹਿੰਦੇ ਵੀ ਸਾਨੂੰ ਥੋੜਾ ਜਲਦੀ ਆ। ਬਸ ਇਹਨਾਂ ਗੁੱਸੇ ਦਾ ਕਰਕੇ ਤੇ ਇਹਨਾਂ ਵੱਧ ਘੱਟ ਬੋਲੇ ਤੇ ਇਹਨੂੰ ਚੱਕ ਕੇ ਰਾੜ ਮਾਰਤੀ ਸਰ।
ਸਾਡੀ ਬੱਸ ਬਰਨਾਲੇ ਤੋਂ ਚੱਲ ਕੇ ਚੰਡੀਗੜ੍ਹ ਆ ਰਹੀ ਸੀ ਤੇ ਜਿਹੜੀ ਲਾਈਨ ਸਾਨੂੰ ਲਿਖਤੀ ਇਹਨਾਂ ਨੇ ਦਿੱਤੀ ਹੋਈ ਹੈ ਇੱਕ ਨੰਬਰ ਲਾਈਨ, ਉਹ ਲਾਈਨ ਦੇ ਵਿੱਚ ਇਹਨਾਂ ਨੇ ਪ੍ਰਾਈਵੇਟ ਸਾਧਨ ਵਾੜ ਕੇ ਜਾਮ ਲਵਾਇਆ ਹੋਇਆ ਸੀਗਾ। ਇੱਕ ਟਰੱਕ ਵਾਲੇ ਵੱਲੋਂ ਤਕਰੀਬਨ ਪੰਜ ਸੱਤ ਦਸ ਮਿੰਟ ਉਰੇ ਖਰਾਬ ਕਰੇ, ਪਰਚੀ ਨਹੀਂ ਕਟਾਈ। ਇਹਨਾਂ ਦਾ ਫਰਜ਼ ਬਣਦਾ ਸੀ ਉਹ ਲਾਈਨ ਖਾਲੀ ਕਰਾ ਕੇ ਰੱਖਣ ਦਾ, ਕਿਉਂਕਿ ਪਬਲਿਕ ਟਰਾਂਸਪੋਰਟ ਹੈ ਇਹ, ਬੱਸਾਂ ਆਪਾਂ ਲੋਕਾਂ ਨੂੰ ਟਾਈਮ ਨਾਲ ਪਹੁੰਚਾਉਣਾ ਹੈ। ਇਹਨਾਂ ਨੂੰ ਮਤਲਬ ਇਹਨਾਂ ਨੇ ਜਾਮ ਕਰਵਾ ਕੇ ਉਹ ਲਾਈਨ, ਜਦੋਂ ਡਰਾਈਵਰ ਕੰਡਕਟਰ ਨੇ ਜਾਮ ਖੁਲਵਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਗੁੰਡਿਆਂ ਵੱਲੋਂ ਹੱਥਾਪਾਈ ਕੀਤੀ ਤੇ ਆਪਣੇ ਡਰਾਈਵਰ ਕੰਡਕਟਰ ਦੀ ਕੁੱਟਮਾਰ ਕੀਤੀ ਹੈ ਜੀ। ਹੁਣ ਪੁਲਿਸ ਪ੍ਰਸ਼ਾਸਨ ਪਹੁੰਚਣ ਤੋਂ ਬਾਅਦ ਟੂਲ ਟੈਕਸ ਮੁਲਾਜ਼ਮਾਂ ਤੇ ਆਪਾਂ ਕਾਰਵਾਈ ਦੀ ਮੰਗ ਕੀਤੀ ਹੈ ਤੇ ਪੁਲਿਸ ਮੁਲਾਜ਼ਮਾਂ ਨੇ ਭਰੋਸਾ ਦਿੱਤਾ ਹੈ ਪੁਲਿਸ ਪ੍ਰਸ਼ਾਸਨ ਨੇ ਵੀ ਉਹਨਾਂ ਤੇ ਕਾਰਵਾਈ ਕਰਾਂਗੇ ਤੇ ਥਾਣੇ ਜਾ ਕੇ ਐਫ ਆਈ ਆਰ the copy ਆਪਾਂ ਨੂੰ ਦੇਣਗੇ, ਜੋ ਘੰਟੇ ਅੱਧੇ ਘੰਟੇ 'ਚ ਆਪਾਂ ਨੂੰ ਮਿਲ ਜਾਣੀ ਹੈ। ਤੇ ਤਿੰਨ ਮੁਲਾਜ਼ਮ ਨੇ ਟੂਲ ਟੈਕਸ ਦੇ ਜਿਨ੍ਹਾਂ ਤੇ ਆਪਾਂ ਕਾਰਵਾਈ ਦੀ ਮੰਗ ਕਰੀ ਹੈ ਤੇ ਉਹਨਾਂ ਦੀ ਪਛਾਣ ਕੀਤੀ ਹੈ। ਜੋ ਟੂਲ ਟੈਕਸ ਮੁਲਾਜ਼ਮਾਂ ਦੀ ਅੱਜ ਸਿੱਧੀ ਤੋਂ ਸਿੱਧੀ ਲਾਪਰਵਾਹੀ ਹੈ ਵੀ ਉਹ ਲਾਈਨਾਂ ਦੇ ਵਿੱਚ ਜਾਮ ਹੁੰਦਾ ਹੈ ਤੇ ਬੱਸਾਂ ਜਾਮ ਕਰਕੇ ਲੇਟ ਹੋਣ ਕਰਕੇ ਟਾਈਮ ਮਿਸ ਹੁੰਦੇ ਹੈ ਤੇ ਬੱਸਾਂ ਭਜਾਣੀਆਂ ਪੈਂਦੀਆਂ ਤਾਂ ਹਾਦਸੇ ਦਾ ਸ਼ਿਕਾਰ ਵੀ ਹੁੰਦੀਆਂ, ਜਿਹਦੀ ਸਿੱਧੇ ਤੋਂ ਸਿੱਧਾ ਗੁਨਾਹਗਾਰ ਟੂਲ ਟੈਕਸ ਦੀ ਮੈਨੇਜਮੈਂਟ ਹੈ। ਤੇ ਆਪਾਂ ਆਹ ਤਿੰਨ ਜਿਹੜੇ ਬੰਦੇ ਆ ਟੂਲ ਟੈਕਸ ਦੇ ਗੁੰਡੇ ਪਾਲੇ ਹੋਏ ਆ, ਇਹਨਾਂ ਤੇ ਅੱਜ ਪਰਚਾ ਕਰਾ ਕੇ ਐਫ ਆਈ ਆਰ the copy ਸਾਰੇ ਸਾਥੀਆਂ ਲਵੇ ਪਹੁੰਚ ਜਾਣੀ ਹੈ।
ਇਸ ਵਾਰੀ ਵੀ ਇਹਨੇ ਸਾਡੀ ਮੰਨੀ ਹੈ, ਨਾਲ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਪਬਲਿਕ ਪਰੇਸ਼ਾਨ ਹੋ ਰਹੀ ਹੈ, ਜਾਮ ਖੋਲ੍ਹ ਦਿਓ, ਜਿਹੜੀ ਕਾਰਵਾਈ ਹੈ ਕਰ ਦਿੰਦੇ ਆ। ਐਸ ਐਸ ਸਾਹਿਬ ਖੜੇ, ਇਹਨਾਂ ਨੇ ਭਰੋਸਾ ਦਵਾਇਆ ਸਾਨੂੰ ਵਿੱਚ ਬੈਠ ਕੇ। ਪ੍ਰਧਾਨ ਜੀ ਨੇ ਸਾਡੀ ਮੰਨੀ ਹੈ, ਬਿੰਦਰ ਜੀ ਬਾਈ ਪ੍ਰਧਾਨ ਜੀ ਖੜੇ ਤੇ ਗੁਰਪ੍ਰੀਤ ਜੀ ਖੜੇ ਨੇ। ਪਰ ਇਹ ਟੂਲ ਵਾਲੀ ਜਿਹੜੀ ਪਹਿਲਾਂ ਵੀ ਕੰਪਨੀ ਸੀ, ਇੱਕ ਵਾਰੀ ਇਹਨਾਂ ਨਾਲ ਝਗੜਾ ਹੋਇਆ ਸੀ ਪੀਆਰਟੀਸੀ ਨਾਲ ਬਾਈ ਦਾ, ਉਦੋਂ ਵੀ ਬਾਈ ਉਹਨਾਂ ਨੇ ਸਾਡੇ ਕਿਸੇ ਤੋਂ ਫੈਸਲਾ ਕਰਿਆ ਸੀ, ਨਾਲੇ ਇਹਨਾਂ ਦੇ ਮੁਲਾਜ਼ਮ ਜ਼ਖਮੀ ਸੀ, ਉਹਨਾਂ ਦੇ ਫੋਨ ਖੋਲ੍ਹੇ ਸੀਗੇ, ਪਰ ਅਸੀਂ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਇੱਥੇ ਮੁਲਾਜ਼ਮ ਸੀਗੇ ਲੋਕਲ ਸੀ, ਤਾਂ ਕਰਕੇ ਕਰਾਤਾ ਸੀਗਾ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਹਾਂ, ਕੰਪਨੀ ਦੇ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਹੈ ਇਹ, ਤੇ ਜਿਹੜੇ ਇਹਨਾਂ ਦੇ ਮੁਲਾਜ਼ਮ ਹੈ ਇਹਨਾਂ ਨੂੰ ਵੀ ਸਮਝਾਇਆ ਜਾਵੇ ਕਿ ਜਦੋਂ ਇਹਨਾਂ ਟਾਈਮ ਪੂਰਾ ਪੂਰਾ ਹੁੰਦਾ, ਇੱਕ ਲਾਈਨ ਇਹਨਾਂ ਨੂੰ ਸਪੈਸ਼ਲ ਦਿੱਤੀ ਜਾਵੇ। ਉਦੋਂ ਇਹਨਾਂ ਸਾਡੇ ਨਾਲ ਵਾਅਦਾ ਕਰਿਆ ਸੀ, ਬਾਈ ਨੂੰ ਸਾਡੇ ਨਾਲ ਸੀ ਅਸੀਂ ਕਿਹਾ ਸੀਗਾ, ਪਰ ਇਹ ਉਸ ਵਾਅਦੇ ਤੋਂ ਭੱਜ ਭੱਜਦੀ ਆਈ ਹੈ ਕੰਪਨੀ ਹੁਣ ਤੱਕ।
ਜਿਹੜਾ ਲੜਾਈ ਝਗੜਾ ਹੋਇਆ, ਉਹ ਅਸੀਂ ਅਹ, ਇਹਨਾਂ ਨਾਲ ਬੈਠ ਕੇ ਪੀਆਰਟੀਸੀ ਦੇ ਜਿਹੜੇ ਪ੍ਰਧਾਨ ਸਾਹਿਬ ਆਏ ਆ, ਤੇ ਅਸੀਂ ਬਿਆਨ ਦਰਜ ਕਰ ਰਹੇ ਆ। ਬਿਆਨ ਦਰਜ ਕਰਕੇ ਬਾਈ ਨੇਮ ਜਿਨ੍ਹਾਂ ਜਿਨ੍ਹਾਂ ਮੁਲਾਜ਼ਮਾਂ ਦੀ ਗਲਤੀ ਆ, ਉਹਦੇ ਸਖਤ ਕਾਰਵਾਈ ਕਰਾਂਗੇ, ਠੀਕ ਹੈ। ਤੇ ਅੱਗੇ ਤੋਂ ਵੀ ਜੇ ਕੋਈ ਇੱਦਾਂ ਦਾ ਕੋਈ ਇੰਸੀਡੈਂਟ ਆਉਂਦਾ ਤਾਂ ਮੇਰੀ ਇਹਨਾਂ ਨਾਲ ਗੱਲ ਹੋਈ ਆ, ਮੇਰੇ ਧਿਆਨ 'ਚ ਲਿਆਓ ਤੇ ਆਪਾਂ ਬਕਾਇਦਾ ਬਣਦੀ ਕਾਰਵਾਈ ਕਰਾਂਗੇ।
ਡਰਾਈਵਰ ਦੇ ਕਿੰਨੀ ਕੁ ਇੰਜਰੀ ਹੋਈ ਹੈ ਸਰ?
ਹਾਂਜੀ।
ਡਰਾਈਵਰ ਦੇ ਕਿੰਨੀ ਕੁ ਇੰਜਰੀ ਹੋਈ ਹੈ ਜਿਹਦੇ ਸਾ- ਅ- ਅ-
ਉਹ ਅਸੀਂ ਉਹ ਮੈਡੀਕਲ ਰਿਕਾਰਡ ਚੈੱਕ ਕਰ ਰਹੇ ਆ। ਐਜ਼ ਪਰ ਮੈਡੀਕਲ ਜੋ ਵੀ ਸੈਕਸ਼ਨ ਬਣਦੀ ਹੋਊਗੀ, ਉਹ ਅਸੀਂ ਸੈਕਸ਼ਨ ਲਾ ਕੇ ਪਰਚਾ ਦੇ ਰਹੇ ਹਾਂ।